ਸੀ ਬਲੌਕ ਆ। ਪਟਾਕੇ। ਅੱਜ ਚੱਲਦੇ ਕਿਵੇਂ, ਨਾਲੇ ਪ੍ਰਦੂਸ਼ਣ ਦੇਖੀਂ ਕਿੰਨਾ। ਅੱਜ ਮੱਛਰ ਮਾਰ ਜੂ ਮੱਛਰ। 25, 25, 50 ਤੇ ਦੁਸਹਿਰੇ ਚੋਂ। ਸਹੀ ਗੱਲ ਆ। ਇੱਥੇ ਸਾਥੀ ਰਹਿ, ਇੱਥੇ ਫੜ ਕੇ ਰੱਖ।
ਇੱਧਰੋਂ ਨਹੀਂ ਫੜਨਾ, ਇੱਧਰੋਂ ਫੜਨਾ।
ਇੱਧਰੋਂ ਫਿਰ ਦੇਖਣਾ ਹੀ ਨਹੀਂ ਕੁਛ।
ਨਹੀਂ।
ਇੱਧਰਲੇ ਪਾਸੇ ਬੰਦੇ ਆਉਂਦੇ ਆ, ਇੱਧਰਲੇ ਪਾਸੇ ਕਰ, ਹੱਥ ਘੁੱਟ ਕੇ ਪਾ ਲਈ, ਵਿਚਾਲੇ ਜੇ ਰੱਖ ਲਾ। ਮੇਰੇ ਧੌਣ ਨੂੰ ਵਿੱਚ ਨਾ ਆਵੇ। 25, 25, 50 ਤੇ ਹੱਥ ਘੁੱਟ ਕੇ ਫੜ ਕੇ ਰੱਖੀ ਨਾ, ਥੱਲੇ ਰੱਖ।
ਮੈਂ ਰੱਖ ਲਾ, ਉੱਪਰੋਂ ਹੀ ਲੈਣਾ ਹੋ ਕੇ।
ਇੱਥੇ ਮੂਹਰੇ ਕਾਲਾ ਜੱਫੀ ਪਾ ਕੇ ਦੋਵਾਂ ਪਾਸੇ ਦਾ ਹੱਥ ਫੜ ਲਾ। ਬਾਂਹ ਚੱਕ, ਬਾਂਹ ਚੱਕ, ਬਾਂਹ। ਇੱਥੇ ਰੱਖ। ਐਂ। ਹੈਂ? ਉਹ ਰਾਵਣ ਤਾਂ ਸਾੜਤਾ ਹੁਣ ਉਹਨਾਂ ਨੇ। ਚੱਲ ਦੇਖ ਲਾ ਫਿਰ। 25, 25, 50। ਸਾਰੇ ਪ੍ਰਵਾਸੀ ਲੋਕ ਹੀ ਆ, ਦੇਖ ਲਾ, ਮੇਲੇ ਦੇ ਵਿੱਚ ਦੁਸਹਿਰੇ 'ਚ। ਸਰਦਾਰ ਬਹੁਤ ਘੱਟ ਆ, ਬਹੁਤ ਘੱਟ ਆ। ਪਿੱਛੇ ਚੱਲੀਏ ਕਿ ਅੱਗੇ ਨੂੰ ਚੱਲੀਏ? ਚੱਲ ਆ ਜਾ, ਦੇਖ ਲਾ, ਇੱਥੇ ਕੀ ਦੇਖਣਾ।
ਪਰਵਾਸੀਆਂ ਦੇ ਵੀ ਕੁੜਤੇ ਪਜਾਮੇ ਪਾਏ ਹੋਏ, ਪਤਾ ਨਹੀਂ ਲੱਗਦਾ। ਕੁੜਤੇ ਪਜਾਮੇ ਪਾਏ ਹੋਏ ਆ, ਵੇਖ ਲਾ, ਵੇਖ ਲਾ ਤੂੰ। ਮੇਲਾ, ਦੁਸਹਿਰੇ ਦਾ ਮੇਲਾ, ਦੁਸਹਿਰੇ ਦਾ। ਇੱਕ ਵੀ ਹੈ ਨਹੀਂਗਾ ਕੋਈ ਪੰਜਾਬੀ, ਦੇਖ ਲਾ, ਪ੍ਰਵਾਸੀ ਆ ਸਾਰੇ। ਮੇਲਿਆਂ ਦੀ ਸ਼ਾਨ। ਦੇਖ, ਮੇਲਿਆਂ ਦੀਆਂ ਸ਼ਾਨ ਆ ਇਹ। ਦੁਕਾਨਾਂ ਵੀ ਇਹਨਾਂ ਦੀਆਂ ਹੀ ਆ ਸਾਰੀਆਂ, ਦੇਖ ਲਾ। ਲੈ, ਮੇਲਾ ਬੜਾ ਤਗੜਾ ਲੱਗਿਆ ਵੀ। ਤੁਹਾਨੂੰ ਇੱਕ ਵੀ ਨਹੀਂ ਦਿਖੂ। ਓ ਮਾਈ ਗੌਡ। ਭੀੜ ਜ਼ਿਆਦੇ ਆ ਬਾਈ ਓਏ ਸਤਵੀਰ, ਕੋਈ ਫਾਇਦਾ ਨਹੀਂ ਹੈਗਾ ਮੇਲੇ ਦੇ ਵਿੱਚ। ਹੈਂ? ਪਿੱਛੇ ਮੁੜੀਏ, ਪਿੱਛੇ ਮੁੜ ਸਤਵੀਰ, ਕੰਮ ਖਤਰੇ ਵਾਲਾ ਹੀ ਆ। ਚੱਲ ਸੇਵਕਾ, ਕੰਮ ਖਤਰੇ ਵਾਲਾ ਹੀ ਆ ਇੱਥੇ ਤਾਂ ਬਾਈ। ਕੰਮ ਖਤਰੇ ਵਾਲਾ ਹੈ ਜੀ। ਚੱਲ ਸੇਵਕਾ, ਕੰਮ ਖਤਰੇ ਵਾਲਾ ਹੀ। ਦੇਖ ਡਿਜ਼ਾਈਨ। ਤੇਰੇ ਸਾਹਮਣੇ ਹੀ ਆ। ਲੈ, ਆਹ ਲੱਕੜ ਲਈ ਜਾਂਦਾ ਘਰੇ। ਚੱਲ ਵੜਾਂਗੇ ਕਿਸੇ ਦਿਨ, ਦੇਖ ਆਵਾਂਗੇ। ਹਾਂ।
ਸਾਰੇ ਪਾਸੇ ਪ੍ਰਵਾਸੀ ਪ੍ਰਵਾਸੀ ਕਰਦੇ ਆ, ਦੇਖ ਲਓ ਯਾਰ। ਤੇਰਾ ਭਲਾ ਹੋ ਜੇ। ਸਿੱਧਾ ਹੀ ਕਰਨਾ ਪੁੱਤ। ਉਧਰ ਯਾਰ ਜਾਮ ਜ਼ਿਆਦੇ ਨਾ ਹੋਵੇ ਸਤਵੀਰ, ਕਿਉਂਕਿ ਮੇਨ ਰੋਡ ਆ।